ਜੇਕਰ ਤੁਸੀਂ ਵੀ ਇਸ ਪ੍ਰਕਾਰ ਇੱਕ ਵਾਰ ਬੱਚੇ ਨੂੰ ਦਲੀਆ ਬਣਾ ਕੇ ਖਵਾ ਤਾਂ ਤੁਹਾਡੇ ਬੱਚੇ ਰੋਜ਼ ਮੰਗ ਕਰਿਆ ਕਰਨਗੇ ਤੇ ਨਾਲੇ ਬੱਚੇ ਜਿਹੜੇ ਉਹ ਤੰਦਰੁਸਤ ਰਹਿਣਗੇ। ਬਹੁਤ ਹੀ ਮਤਲਬ ਕੈਲਸ਼ੀਅਮ, ਆਇਰਨ ਤੇ ਫਾਈਬਰ ਨਾਲ ਭਰਪੂਰ ਹੈ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ ਇੱਕ ਕੌਲੀ ਦਲੀਏ ਦੀ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਲਵਾਂਗੇ ਡਰਾਈ ਫਰੂਟ, ਜਿਹੜੇ ਕਿ ਆਪਾਂ ਜੋ ਵੀ ਆਪਾਂ ਨੂੰ ਪਸੰਦ ਨੇ ਉਹ ਆਪਾਂ ਪਾ ਸਕਦੇ ਹਾਂ, ਬੱਚਿਆਂ ਨੂੰ ਜਿਹੜੇ ਵੀ ਪਸੰਦ ਹੋਣ। ਪਰ ਜਿਹੜੇ ਆਪਾਂ ਡਰਾਈ ਫਰੂਟ ਲਏ ਨੇ ਜੀ, ਉਹਦੇ ਵਿੱਚ ਆਪਾਂ ਲਏ ਨੇ ਬਦਾਮ, ਕਾਜੂ। ਤੇ ਇੱਧਰ ਆਪਾਂ ਇੱਕ ਜਿਹੜੀ ਕੜਾਹੀ ਆ ਉਹਨੂੰ ਗਰਮ ਰੱਖ ਕੇ ਇਹਦੇ ਵਿੱਚ ਇੱਕ ਚਮਚਾ ਪਾਤਾ ਸੀ ਜੀ ਦੇਸੀ ਘਿਓ ਦਾ। ਕਾਜੂ ਤੇ ਜਿਹੜੇ ਬਦਾਮ ਨੇ ਉਹਨਾਂ ਨੂੰ ਆਪਾਂ ਮੋਟੇ-ਮੋਟੇ ਕੱਟ ਲਾਂਗੇ। ਕਿਸ਼ਮਿਸ਼, ਮਗਜ ਹੋ ਗਏ ਤੇ ਮਖਾਣੇ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਰੋਸਟ ਕਰ ਲਾਂਗੇ। ਰੋਸਟ ਕਰਨ ਨਾਲ ਇੱਕ ਤਾਂ ਇਹ ਟੇਸਟੀ ਬਣ ਜਾਂਦੇ ਨੇਗੇ ਤੇ ਦੂਜਾ ਇਹਨਾਂ 'ਤੇ ਜਿਹੜਾ ਮਤਲਬ ਵੀ ਫਲੇਵਰ ਉਹ ਬਹੁਤ ਵਧੀਆ ਆ ਜਾਂਦਾ ਗਾ। ਸੋ ਬੱਚਿਆਂ ਨੂੰ ਬੇਹੱਦ ਪਸੰਦ ਆਉਣਗੇ। ਜੇਕਰ ਕਈ ਵਾਰ ਬੱਚੇ ਨਹੀਂ ਖਾਂਦੇ ਡਰਾਈ ਫਰੂਟ ਤਾਂ ਤੁਸੀਂ ਇਹਨਾਂ ਦਾ ਪਾਊਡਰ ਵੀ ਬਣਾ ਕੇ ਦਲੀਏ 'ਚ ਪਾ ਸਕਦੇ ਹੋ। ਤੇ ਇੱਧਰ ਜਿਹੜੇ ਮਗਜ ਤੇ ਕਿਸ਼ਮਿਸ਼ ਆ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨ ਲੈਣਾ ਆਪਾਂ, ਕਿਉਂਕਿ ਇਹਦੇ ਨਾਲ ਜਿਹੜੇ ਵਧੀਆ ਫੁੱਲ ਕੇ ਤਿਆਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਮਖਾਣੇ ਨੇ ਜੀ, ਇਹਨਾਂ ਨੂੰ ਤਾਂ ਆਪਾਂ ਮਤਲਬ ਵੀ ਕਹਿ ਸਕਦੇ ਵੀ ਭੁੰਨਣਾ ਜ਼ਰੂਰੀ ਹੁੰਦਾ ਗਾ, ਫੇਰ ਹੀ ਇਹ ਜ਼ਿਆਦਾ ਟੇਸਟੀ ਲੱਗਦੇ ਨੇਗੇ। ਤੇ ਇਹਨਾਂ ਨੂੰ ਵੀ ਆਪਾਂ ਜਮਾਂ ਐਂਡ 'ਤੇ ਭੁੰਨ ਲਿਆ, ਕਿਉਂਕਿ ਪਹਿਲਾਂ ਆਪਾਂ ਤਾਂ ਨਹੀਂ ਪਾਏ ਕਿਉਂਕਿ ਇਹ ਸਾਰਾ ਘਿਓ ਸੋਕ ਲੈਂਦੇ। ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਚਮਚ ਘਿਓ ਦੇ ਹੋਰ ਪਾ ਲਾਂਗੇ। ਦਲੀਏ ਵਿੱਚ ਜਿੰਨਾ ਘਿਓ ਓਨਾ ਹੀ ਜ਼ਿਆਦਾ ਟੇਸਟੀ ਬਣਦਾ। ਦੇਸੀ ਹੀ ਘਿਓ ਪਾਉਣਾ ਜੇਕਰ ਬੱਚਿਆਂ ਨੂੰ ਬਣਾ ਕੇ ਦੇ ਰਹੇ ਹਾਂ ਤਾਂ। ਇੱਕ ਕੌਲੀ ਆਪਾਂ ਇਹਦੇ ਵਿੱਚ ਦਲੀਏ ਦੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਪੰਜ ਕੁ ਮਿੰਟ ਆਪਾਂ ਇਹਨੂੰ ਮੀਡੀਅਮ 'ਤੇ ਕਰਕੇ ਪਕਾ ਲੈਣਾ। ਇਹਦਾ ਕਲਰ ਆ ਜਿਹੜਾ ਉਹ ਵਧੀਆ ਹੋ ਜਾਏ ਤੇ ਵਧੀਆ ਜਿਹੜਾ ਭੁੰਨ ਕੇ ਤਿਆਰ ਹੋ ਜੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਨ ਦੇ ਪੰਜ ਸੱਤ ਮਿੰਟ ਵਾਸਤੇ ਆਪਾਂ ਇਹਨੂੰ ਭੁੰਨ ਲਿਆ ਸੀਗਾ। ਤੇ ਜਿੰਨਾ ਦਲੀਆ ਗਾ ਉਹ ਤੋਂ ਆਪਾਂ ਤਿੰਨ ਗੁਣਾ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਗਾ, ਕਿਉਂਕਿ ਇਹ ਫੇਰ ਹੀ ਮਤਲਬ ਰਿੱਝ ਕੇ ਤਿਆਰ ਹੁੰਦਾ ਗਾ। ਤੇ ਇਹਨੂੰ ਆਪਾਂ ਫੁੱਲ ਫਲੇਮ 'ਤੇ ਨਹੀਂ ਰੱਖਣਾ, ਬਿਲਕੁਲ ਮੀਡੀਅਮ ਜਾਂ ਲੋ 'ਤੇ ਕਰਕੇ ਹੀ ਪਕਾਉਣਾ ਗਾ। ਜਿੰਨਾ ਆਪਾਂ ਦਲੀਆ ਲਿਆ ਸੀਗਾ, ਜਿਵੇਂ ਇੱਕ ਕੌਲੀ ਦਲੀਏ ਦੀ ਸੀਗੀ ਤਾਂ ਆਪਾਂ ਇਹਦੇ ਵਿੱਚ ਤਿੰਨ ਕੌਲੀਆਂ ਪਾਣੀ ਦੀਆਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਜਿਹੜਾ ਆਪਣਾ ਗੈਸ ਜੋ ਆਪਾਂ ਮੀਡੀਅਮ 'ਤੇ ਹੀ ਰੱਖਾਂਗੇ। ਤੇ ਇਹਦੇ ਵਿੱਚ ਫਲੇਵਰ ਵਾਸਤੇ ਆਪਾਂ ਪਾਤਾ ਜੀ ਇਲਾਇਚੀ ਪਾਊਡਰ। ਹੁਣ ਆਪਾਂ ਢੱਕ ਕੇ ਮੀਡੀਅਮ 'ਤੇ ਰੱਖ ਕੇ ਆਪਾਂ ਇਹਨੂੰ ਪਕਾ ਲਾਂਗੇ ਪੰਜ ਸੱਤ ਮਿੰਟ ਵਾਸਤੇ। ਤੇ ਤੁਸੀਂ ਦੇਖ ਸਕਦੇ ਵੀ ਪਾਣੀ ਜਿਹੜਾ ਸੋਕ ਲਿਆ, ਬਸ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਤੇ ਇਹ ਪੱਕ ਕੇ ਵੀ ਤਿਆਰ ਹੋ ਗਿਆ ਤੇ ਮਤਲਬ ਵੀ ਸੱਤਰ ਅੱਸੀ ਪਰਸੈਂਟ ਪੱਕ ਚੁੱਕਿਆ ਹੈਗਾ। ਹੁਣ ਜਿੰਨੀ ਆਪਾਂ ਲਈ ਸੀਗੀ ਦਲੀਆ ਤੇ ਉਨੀ ਇੱਕ ਕੌਲੀ ਭਰ ਕੇ ਆਪਾਂ ਲਵਾਂਗੇ ਜੀ ਇਹਦੇ ਵਿੱਚ ਸ਼ੱਕਰ ਦੀ, ਤੇ ਗੁੜ ਵੀ ਪਾ ਸਕਦੇ ਆਂਗੇ ਪਰ ਆਪਾਂ ਸ਼ੱਕਰ ਪਾਈ ਹੈਗੀ। ਤੇ ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕੀਤੇ ਹੋਏ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਮੈਂ ਪਹਿਲਾਂ ਵੀ ਕਿਹਾ, ਜੇਕਰ ਬੱਚਿਆਂ ਨੂੰ ਡਰਾਈ ਫਰੂਟ ਨਹੀਂ ਪਸੰਦ ਤਾਂ ਤੁਸੀਂ ਉਹਦਾ ਪਾਊਡਰ ਬਣਾ ਕੇ ਵੀ ਉਹ ਇਸ ਟਾਈਮ ਇਹਦੇ ਵਿੱਚ ਪਾ ਸਕਦੇ ਹੋ। ਤੇ ਹੁਣ ਆਪਾਂ ਬਿਲਕੁਲ ਲੋ 'ਤੇ ਕਰ ਦੇਣਾ ਗਾ ਤੇ ਪੰਜ ਕੁ ਮਿੰਟ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਗਾ। ਤੇ ਵਧੀਆ ਜਿਹੜਾ ਸਾਰੀ ਸ਼ੱਕਰ ਆ ਉਹਦੇ ਵਿੱਚ ਵਧੀਆ ਅਬਜ਼ੋਰਬ ਹੋ ਜਾਏ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਤੇ ਤੁਸੀਂ ਇੱਕ ਵਾਰ ਜੇਕਰ ਬੱਚੇ ਨੂੰ ਬਣਾ ਕੇ ਖਵਾ ਦੋ ਤਾਂ ਉਹ ਰੋਜ਼ ਡੇਲੀ ਇਹੀ ਮੰਗ ਕਰਿਆ ਕਰੂਗਾ, ਕਿਉਂਕਿ ਟੇਸਟੀ ਵੀ ਬਹੁਤ ਬਣਦਾ ਗਾ। ਤੇ ਇਹਦੇ ਨਾਲ ਬੱਚਿਆਂ 'ਚ ਇੱਕ ਐਨਰਜੀ ਵੀ ਆਉਂਦੀ ਹੈ, ਕਿਉਂਕਿ ਇਹਦੇ ਵਿੱਚ ਪ੍ਰੋਟੀਨ, ਕਾਰਬੋਹਾਈਡਰੇਟ, ਮਿਨਰਲਸ ਤੇ ਆਇਰਨ ਭਰਪੂਰ ਮਾਤਰਾ 'ਚ ਹੁੰਦਾ ਗਾ। ਸੋ ਬੱਚਿਆਂ ਨੂੰ ਬੇਹੱਦ ਪਸੰਦ ਆਊਗਾ, ਇੱਕ ਵਾਰ ਜ਼ਰੂਰ ਬਣਾ ਕੇ ਖਵਾਉਣਾ ਜੀ। ਸੋ ਵੀਡੀਓ ਵਧੀਆ ਲੱਗੇ ਕਿ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।